ਸਿੱਖ ਇਤਿਹਾਸ ਦੇ ਨਾਲ ਜੁੜੀ ਬੀਬੀ ਰਜਨੀ ਫਿਲਮ ਦੀ ਸਟਾਰ ਕਾਸਟ ਸਤਿ ਸ਼੍ਰੀ ਅਕਾਲ ਸ੍ਰੀ ਹੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪੁੱਜੇ ਇਸ ਮੌਕੇ ਫਿਲਮ ਟੀਮ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹਾਂਜੀ ਆ ਦਰਸ਼ਨ ਮੇਲੇ ਕਰਨ ਆਏ ਸੀਗੇ ਫਿਲਮ ਸਾਡੀ ਆ ਰਹੀ ਹੈ ਬੀਬੀ ਰਜਨੀ ਜਿਉਂਦਾ ਇਤਿਹਾਸ ਸਾਰਿਆਂ ਨੂੰ ਪਤਾ ਜੀ ਹੈ ਨਾ ਔਰ ਉਹਦੀ ਅਰਦਾਸ ਬੇਨਤੀ ਕਰਨ ਆਏ ਸੀ ਮਹਾਰਾਜ ਦੇ ਦਰਪੇ ਉੱਤੇ ਕਿ ਕਾਮਯਾਬੀ ਬਖਸ਼ਣ ਅਨੰਦ ਜੋ ਵੀ ਪ੍ਰਾਤਮਿਕ ਰਹਿਤਾ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫਿਲਮ ਜਿਹੜੀ ਬਣਾਣੀ ਹੈ ਔਰ ਇਤਿਹਾਸ ਨੂੰ ਇਤਿਹਾਸ ਦੇ ਤਰੀਕੇ ਨਾਲ ਹੀ ਸਿਨੇਮੇ ਦੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਸੋ 30 ਤਰੀਕ ਨੂੰ ਸਾਡੀ ਫਿਲਮ 30 ਅਗਸਤ ਨੂੰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋ ਜਾਣੀ ਹੈ ਸੋ ਉਸ ਚੀਜ਼ ਦੀ ਅਸੀਂ ਮਤਲਬ ਸਾਡੇ ਸਾਡੇ ਮਤਲਬ ਪਿਓ ਦਾ ਘਰ ਹੈ ਅਸੀਂ ਮਹਾਰਾਜ ਦੇ ਦਰ ਦੇ ਉੱਤੇ ਨਾ ਤਾਂ ਮਸਤ ਕੋਣ ਆਏ ਸੀ ਬਸ ਇਹ ਜਿਹੜੀ ਇਹਨੀ ਦਾ ਜੀ ਬਹੁਤ ਵੱਡਾ ਇਤਿਹਾਸ ਹੈ ਇੱਥੇ ਹਾਂਜੀ ਹਾਂਜੀ ਤੁਸੀਂ ਜਿਹੜੇ ਕਿਰਦਾਰ ਇਸ ਫਿਲਮ 'ਚ ਚੁਣੇ ਗਏ ਨੇ ਕਿਸ ਤਰ੍ਹਾਂ ਦੇ ਕਿਰਦਾਰ ਨੇ ਕਿੱਦਾਂ ਦਾ ਰੋਲ ਇਚ ਨਿਭਾਇਆ ਗਿਆ ਜਿਹੜਾ ਦੇਖੋ ਜੋ ਜੋ ਇਤਿਹਾਸ ਕਹਿੰਦਾ ਆਪਣੇ ਮਨਕੜੰਤ ਕੁਝ ਵੀ ਚੀਜ਼ ਨਹੀਂ ਜੋ ਇਤਿਹਾਸ ਕਹਿੰਦਾ ਜੋ ਬਚਪਨ ਤੋਂ ਸੁਣਦੇ ਆ ਰਹੇ ਆਂ ਬਸ ਸੇਮ ਉਸੇ ਚੀਜ਼ ਤੇ ਫਿਲਮ ਬਣੀ ਹੈ ਜੋ ਲੋਕਾਂ ਦੀਆਂ ਭਾਵਨਾਵਾਂ ਨੇ ਜੋ ਲੋਕ ਜੋ ਅਸੀਂ ਸੁਣਿਆ ਜੋ ਤੁਸੀਂ ਸੁਣਿਆ ਜੋ ਸਾਡੇ ਦਾਦੇ-ਦਾਦੀ ਉਹਨਾਂ ਦੇ ਬਜ਼ੁਰਗ ਸੁਣਾਉਂਦੇ ਰਹੇ ਸਹੀ ਹਾਂ ਬਿਲਕੁਲ ਜੀ ਉਸੇ ਫਲਸਫੇ ਤੇ ਫਿਲਮ ਬਣੀ ਹੈ ਜੀ ਫਿਲਮ ਚ ਉਹ ਚੀਜ਼ ਦਰਸਾਈ ਗਈ ਹੈ ਜੀ ਜਿਹੜਾ ਜਿਵੇਂ ਕਿ ਆਪਣਾ ਇਤਿਹਾਸ ਦੱਸਦਾ ਹੈ ਉਹ ਫਿਲਮ ਚ ਦਰਸਾਇਆ ਗਿਆ ਹੈ ਬਿਲਕੁਲ ਜੀ ਦੇਖੋ ਇਤਿਹਾਸ ਜੋ ਗਾਈਡਲਾਈਨਸ ਮਤਲਬ ਧਾਰਮਿਕ ਭਾਵਨਾ ਨੂੰ ਠੇਸ ਨਾ ਪਹਚਾਵੇ ਉਹ ਸੇਮ ਉਸ ਪੈਰਾਮੀਟਰ ਤੇ ਫਿਲਮ ਬਣੀ ਹੈ ਜੀ ਹਾਂ ਜੀ ਜੀ ਅੱਜ ਰਮੇਂਦਰ ਸਾਹਿਬ ਪਹੁੰਚੇ ਕੀ ਕਹਿਣਾ ਚਾਹੁੰਦੇ ਸ਼ੁਕਰ ਕਰਨਾ ਚਾਹੁੰਦੇ ਹਾਂ ਮਹਾਰਾਜ ਦਾ ਜੀ ਕਿ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਦਰਸ਼ਨੀ ਦੀਦਾਰ ਬਖਸ਼ੇ ਨੇ ਸ਼ੁਕਰਾਨਾ ਕਰਨ ਆਏ ਆਂ ਔਰ ਇਸ ਕਲਯੁਗ ਚ ਜਿੱਥੇ ਅਸੀਂ ਵਿਚਰ ਰਹੇ ਆਂ ਸਾਡੇ ਤੋਂਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ ਅਸੀਂ دنیਵੀ ਜੀਵਾਂ ਮਰਮੁਖੀ ਜੀਵਾਂ ਤੇ ਮਹਾਰਾਜ ਦੇ ਚਰਨਾਂ ਚ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਲੈਣ ਆਏ ਆਂ ਕਿ ਮਹਾਰਾਜ ਸਾਨੂੰ ਸਮਤ ਬਖਸ਼ੋ ਔਰ ਆਪਣੇ ਚਰਨਾਂ ਨਾਲ ਜੁੜੋ ਕੋਟਨ ਕੋਟ ਸ਼ੁਕਰਾਨਾ ਕਰਨ ਆਏ ਆਂ ਜਿਹੜਾ ਕਾਰਜ ਮਹਾਰਾਜ ਨੇ ਸਾਨੂੰ ਬਖਸ਼ਿਆ ਉਸ ਕਾਰਜ ਦੇ ਸਬੰਧ ਸਿ ਬੀਬੀ ਰਜਨੀ ਫਿਲਮ ਬਣਾਈ ਹੈ ਜੋ ਸਿੱਖ ਇਤਿਹਾਸ ਦਾ ਬਹੁਤ ਵੱਡਾ ਪਹਿਲੂ ਆਪਦੇ ਆਪ 'ਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਸ ਧਰਤੀ ਤੇ ਖੜੇ ਆ ਕਿਵੇਂ ਬੀਬੀ ਰਜਨੀ ਨੂੰ ਇੱਕ ਭਰੋਸੇ ਦੇ ਰੂਪ 'ਚ ਉਹਨਾਂ ਨੇ ਇੰਨਾ ਸਦਕ ਬਖਸ਼ਿਆ ਔਰ ਪ੍ਰੇਮ ਬਖਸ਼ਿਆ ਬੀਬੀ ਰਜਨੀ ਦਾ ਟੁੱਟ ਭਰੋਸਾ ਅੱਜ ਦੇ ਸਮਾਜ 'ਚ ਪੈਰ ਪੈਰ ਤੇ ਸਾਡੇ ਕੰਮ ਆਉਂਦਾ ਹੈ ਅਸੀਂ ਉਹਨਾਂ ਤੋਂ ਯਕੀਨ ਲੈ ਕੇ ਭਰੋਸਾ ਲੈ ਕੇ ਅਹ ਪ੍ਰਮਾਤਮਾ 'ਚ ਯਕੀਨ ਰੱਖਦੇ ਆਂ ਔਰ ਅ ਅੱਗੇ ਲਈ ਵੀ ਅਸੀਂ ਇਹ ਕਾਰਜ ਨੇ ਜਿਹੜੇ ਪੰਥ ਭਲਾਈ ਦੇ ਔਰ ਸਾਡਾ ਜਿਹੜਾ ਸਿੱਖ ਇਤਿਹਾਸ ਐ ਸਿੱਖ ਹਿਸਟਰੀ ਐ ਉਹਦੇ ਤੇ ਗੀਤ ਵੀ ਕਰਦੇ ਰਹਾਂਗੇ ਔਰ ਫਿਲਮਾਂ ਵੀ ਮਹਾਰਾਜ ਸਾਡੇ ਤੋਂ ਬਣਵਾਉਣਗੇ ਸ਼ੁਕਰਾਨਾ ਕਰਨਾ ਹੈ ਔਰ 30 ਅਗਸਤ ਨੂੰ ਬੀਬੀ ਰਜਨੀ ਸਾਡੀ ਜਿਹੜੀ ਫਿਲਮ ਐ ਵਰਲਡਵਾਈਡ ਰਿਲੀਜ਼ ਹੋਊਗੀ ਸੋ ਮੈਂ ਸਭ ਨੂੰ ਬੇਨਤੀ ਕਰਦਾ ਮੈਂ ਦਰਬਾਰ ਸਾਹਿਬ ਦੇ ਅੱਗੇ ਖੜਾ ਹਾਂ ਸਿੱਖ ਲਈ ਦਰਬਾਰ ਸਾਹਿਬ ਤੋਂ ਤੇ ਦੁਨੀਆਂ 'ਚ ਹੋਰ ਕੁਝ ਨਹੀਂ ਮੈਂ ਬਸ ਇਹੀ ਬੇਨਤੀ ਕਰੂੰਗਾ ਕਿ ਇਹ ਸਾਡਾ ਫਰਜ਼ ਐ ਏਸੀ ਆਪਣੇ ਪਰਿਵਾਰਾਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜੀਏ ਅਸੀਂ ਆਪਣਾ ਫਰਜ਼ ਪੂਰਾ ਕੀਤਾ ਜਿੰਨਾ ਮੇਕਰਸ ਨੇ ਫਿਲਮ ਬਣਾਈ ਹੈ ਸਾਰੀ ਟੀਮ ਨੇ ਫਿਲਮ ਬਣਾਈ ਹੈ ਬਹੁਤ ਜੀਵਨ ਨਾਲ ਔਰ ਬਹੁਤ ਪਿਆਰ ਪ੍ਰੇਮ ਹਲੀਮੀ ਨਾਲ ਫਿਲਮ ਬਣਾਈ ਹੈ ਹੁਣ ਤੁਸੀਂ ਜਿੱਥੇ ਵੀ ਦੁਨੀਆ 'ਚ ਵਸਦੇ ਹੋ ਆਪਣੇ ਪਰਿਵਾਰਾਂ ਨਾਲ ਵਸਦੇ ਹੋ ਆਪਣੇ ਬੱਚਿਆਂ ਨਾਲ ਵਸਦੇ ਹੋ ਆਪਣਾ ਫਰਜ਼ ਨਿਭਾਓ ਤਾਂ ਜੋ ਹੋਰ ਆਉਣ ਵਾਲੇ ਸਮੇਂ 'ਚ ਸਿੱਖ ਹਿਸਟਰੀ ਤੇ ਆਪਣੇ ਇਤਿਹਾਸ ਤੇ ਆਪਣੇ ਸੱਭਿਆਚਾਰ ਤੇ ਫਿਲਮਾਂ ਬਣ ਸਕਣ ਬਹੁਤ ਬਹੁਤ ਮਿਹਰਬਾਨੀ ਧੰਨਵਾਦ 30 ਅਗਸਤ ਨੂੰ ਬੀਬੀ ਰਜਨੀ ਜਰੂਰ ਆਪਦੇ ਆ ਪਰਿਵਾਰਾਂ ਨਾਲ ਦੇਖਣੇ ਮੇਰਾ ਰਾਜਕੁਮਾਰ ਇੰਦਰ ਦਾ ਰੋਲ ਹੈ ਜਿਹੜਾ ਕਿ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਕਾਫੀ ਅੱਛਾ ਕੈਰੈਕਟਰ ਹੈ ਹੁਣ ਮੈਂ ਉਹਨੂੰ ਹਲੇ ਰਿਵੀਲ ਨਹੀਂ ਕਰ ਸਕਦਾ ਬੀਬੀ ਰਜਨੀ ਜੀ ਦੇ ਨਾਲ ਉਹ ਕੈਰੈਕਟਰ ਕਾਫੀ ਜ਼ਿਆਦਾ ਰਿਲੇਟ ਕਰਦਾ ਸੋ ਜਦੋਂ ਤੁਸੀਂ ਫਿਲਮ ਦੇਖੋਗੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਬਹੁਤ ਮਿਹਰਬਾਨੀ ਮੰਦਰ ਸਾਹਿਬ ਪਹੁੰਚੇ ਕੀ ਕਹਿਣਾ ਚਾਹੁੰਦੇ ਹੋ ਬਹੁਤ ਵਧੀਆ ਜੀ ਲੱਗ ਰਿਹਾ ਤੁਸੀਂ ਸਾਰੀ ਟੀਮ ਨਾਲ ਆਏ ਆ ਬੀਬੀ ਰਜਨੀ ਜੀ ਦੀ ਟੀਮ ਨਾਲ ਆਏ ਆ ਤੇ ਅਸੀਂ ਉਹਲੇ ਮੱਥਾ ਟੇਕ ਕੇ ਹਟਿਆ ਤਾਂ ਬਹੁਤ ਵਧੀਆ ਲੱਗਿਆ ਅੱਜ ਫਿਲਮ ਜਿਹੜੀ ਤੁਹਾਡੀ ਆ ਰਹੀ ਹੈ ਜਾਨੀ ਇਹ ਉਹਰੇ ਕਰਕੇ ਆਈ ਜੀ ਜੀ ਵੈਸੇ ਵੀ ਆਉਂਦੇ ਰਹਿੰਦੇ ਆ ਅਸੀਂ ਬਲੇਸਿੰਗ ਲੈਣ ਆਏ ਆ ਅਸੀਂ ਕਿਦਨ ਰਿਲੀ ਹੋਣੀ ਆ ਜੀ ਅਗਸਤ 3 ਨੂੰ ਜੀ ਅੱਛਾ ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈਗਾ ਇਸ ਵਿੱਚ ਜੀ ਮੈਂ ਬੀਬੀ ਰਜਨੀ ਜੀ ਦਾ ਰੋਲ ਪਲੇ ਕਰ ਰਹੀ ਆਂ ਤੁਸੀਂ ਪੂਰਾ ਇਤਿਹਾਸ ਪੜ੍ਹ ਕੇ ਤੁਸੀਂ ਹਾਂਜੀ ਸਾਰੀ ਸਾਡੀ ਸਾਰੀ ਟੀਮ ਨੇ ਪੂਰੀ ਰਿਸਰਚ ਕਰਕੇ ਕੋਸ਼ਿਸ਼ ਕੀਤੀ ਹੈ ਜੀ ਫਿਲਮ ਦੀ ਰਿਸਰਚ ਟੀਮ ਹੈ ਫਿਲਮ ਦੀ ਇੱਕ ਰਿਸਰਚ ਟੀਮ ਹੈ ਜਿਹਨੇ ਪੂਰੀ ਰਿਸਰਚ ਕੀਤੀ ਹੈ ਫਿਲਮ ਦੇ ਉੱਤੇ ਹਾਂਜੀ ਇਹਨਾਂ ਦੇ ਕਿਰਦਾਰ ਜੋ ਹੋਰ ਸਰਸ ਚੀਜ਼ ਮੇਂ ਪੈਰਾਮੀਟਰ ਕੱਢਿਆ ਇਤਿਹਾਸਕ ਕਿਤਾਬਾਂ ਪੜ੍ਹ ਕੇ ਇਤਿਹਾਸਕ ਕਹਾਣੀਆਂ ਸੁਣ ਕੇ ਜਾਂ ਸ਼੍ਰੋਮਣੀ ਕਮੇਟੀ ਦੇ ਜੋ ਦੱਸਿਆ ਹਾਂ ਉਹਦੇ ਹਿਸਾਬ ਨਾਲ ਇੱਕ ਸਕ੍ਰਿਪਟ ਬਣੀ ਇਹਨਾਂ ਨੇ ਕਿ ਉਹ ਚੈੱਕ ਕੀਤਾ। ਇਧਰ ਤੁਹਾਨੂੰ ਕਿੱਦਾਂ ਲੱਗਿਆ ਫੇ ਬੀਬੀ ਜੀ ਦਾ ਰੋਲ ਕਰਕੇ ਬੀਬੀ ਰਜਨੀ ਦੇ ਐਡਾ ਵੱਡਾ ਇਤਿਹਾਸ ਆ ਉਹਨਾਂ ਦਾ ਜੀ ਤਾਂ ਤੁਹਾਨੂੰ ਰੋਲ ਕਰਕੇ ਕਿੱਦਾਂ ਦਾ ਲੱਗਿਆ ਸਾਡੀ ਸਾਰੀ ਟੀਮ ਲਈ ਜੀ ਬਹੁਤ ਮਾਣ ਵਾਲੀ ਗੱਲ ਆ ਕਿ ਅਸੀਂ ਇਸ ਟੀਮ ਦਾ ਹਿੱਸਾ ਆਏ ਅਸੀਂ ਇਸ ਕਲਮ ਦਾ ਹਿੱਸਾ ਆਏ ਬਹੁਤ ਵਧੀਆ ਲੱਗਿਆ ਜੀ ਠੀਕ ਹੈ